ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ, ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ। ਅੱਗੇ ਅੱਗੇ ਸਤਿਗੁਰ ਹੋਣੇ, ਪਿੱਛੇ ਹੋਣਾ ਸੰਗ ਸੰਗਤੋ ਵੇਖ ਲਵੋ। ਅੱਜ ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ, ਅੱਜ ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ। ਸੋਈਆਂ ਮੂਦਲ ਵੇਰਕਾ ਬਾਬੇ ਬੁੱਢੇ ਜਾ ਕੇ ਰੁਕਣੀ, ਜੈਂਤੀਪੁਰਾ ਲੰਘ ਕੇ ਬਟਾਲੇ ਜਾ ਕੇ ਢੁਕਣੀ। ਸੋਈਆਂ ਮੂਦਲ ਵੇਰਕਾ ਬਾਬੇ ਬੁੱਢੇ ਜਾ ਕੇ ਰੁਕਣੀ, ਜੈਂਤੀਪੁਰਾ ਲੰਘ ਕੇ ਬਟਾਲੇ ਜਾ ਕੇ ਢੁਕਣੀ। ਜਿੱਥੇ ਹੋਏ ਗੁਰਾਂ ਦੇ ਆਨੰਦ ਸੰਗਤੋ ਵੇਖ ਲਵੋ, ਅੱਜ ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ। ਪਕੌੜੇ ਮਠਿਆਈਆਂ ਹੋਰ ਬੜੇ ਪਕਵਾਨ ਨੇ, ਨਿਹਾਲ ਕਰ ਦੇਣੇ ਜਿਹੜੇ ਆਏ ਮਹਿਮਾਨ ਨੇ। ਪਕੌੜੇ ਮਠਿਆਈਆਂ ਬੜੇ ਹੋਰ ਬੜੇ ਪਕਵਾਨ ਨੇ, ਨਿਹਾਲ ਕਰ ਦੇਣੇ ਜਿਹੜੇ ਆਏ ਮਹਿਮਾਨ ਨੇ। ਜਰਮਨ ਆਖੇ ਚੱਲੀ ਲੰਘ ਸੰਗਤ ਵੇਖ ਲਵੋ, ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ। ਢਹਿਣੀ ਨਹੀਂ ਜਿਹੜੀ ਚਾਰ ਜੁਗਾਂ ਤੱਕ ਰਹਿਣੀ ਏ, ਜਿਹਦੇ ਥੱਲੇ ਮੰਜੀ ਸਤਿਗੁਰਾਂ ਦੀ ਡਹਿਣੀ ਏ। ਢਹਿਣੀ ਨਹੀਂ ਜਿਹੜੀ ਚਾਰ ਜੁਗਾਂ ਤੱਕ ਰਹਿਣੀ ਏ, ਜਿਹਦੇ ਥੱਲੇ ਮੰਜੀ ਸਤਿਗੁਰਾਂ ਦੀ ਡਹਿਣੀ ਏ। ਜਿਹੜੀ ਸ਼ੀਸ਼ੇ 'ਚ ਮੜ੍ਹੀ ਕੰਧ ਸੰਗਤੋ ਵੇਖ ਲਵੋ, ਅੱਜ ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ। ਅੱਗੇ ਅੱਗੇ ਸਤਿਗੁਰ ਹੋਣੇ, ਪਿੱਛੇ ਹੋਣਾ ਸੰਗ ਸੰਗਤੋ ਵੇਖ ਲਵੋ। ਅੱਜ ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ, ਅੱਜ ਲੰਘਣੀ ਗੁਰਾਂ ਦੀ ਜੰਜ ਸੰਗਤੋ ਵੇਖ ਲਵੋ।